ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਵੱਛੀਆਂ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਣੇ ਆ ਬਾਈ ਤੁਹਾਡੇ। ਹਾਂਜੀ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ।
ਹੋ ਠੀਕ ਹੋ? ਵਧੀਆ।
ਪੂਰੇ ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਹਰਦੀਪ ਸਿੰਘ ਹੈ ਜੀ, ਪਿੰਡ ਭਦੌੜਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਮੋਬਾਈਲ ਨੰਬਰ ਜੀ?
ਛਿਹੱਤਰ ਪੰਜ ਅਠੱਤਰ ਚੌਦਾਂ ਅੱਠ ਬਿਆਸੀ।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇਖਦੇ ਹਾਂ, ਕਿੰਨੀ ਕੁ ਉਮਰ ਹੈ ਜੀ?
ਇਹ ਦੋ ਸਾਲ ਤੋਂ ਹੋ ਗਈ ਉੱਤੇ, ਦੋ ਸਵਾ ਦੋ ਸਾਲ ਦੀ ਹੈ ਡਾਕਟਰ ਸਾਹਿਬ।
ਠੀਕ ਆ ਬਾਈ।
ਹਾਂ,
ਕਿਹੜੇ ਟੀਕੇ ਦੀ ਹੈ?
ਨਹੀਂ ਆਏ ਨਹੀਂ ਜੀ, ਆਪਾਂ ਨੂੰ ਪਤਾ, ਆਪਾਂ ਤਾਂ ਮੁੱਲ ਲਈਆਂ ਦੋਨੇ ਹੀ।
ਠੀਕ ਆ।
ਊਂ ਇਹਦੇ ਅੱਜ ਤੇਈ ਚੌਵੀ ਦਿਨ ਹੋ ਗਏ ਟੀਕਾ ਲੱਗੇ ਨੂੰ ਜੀ।
ਠੀਕ ਆ।
ਉਹਨਾਂ ਨੇ ਦੱਸਿਆ ਮਾਲਕਾਂ ਨੇ, ਆਪਾਂ ਨਹੀਂ ਘਰੇ ਭਰਾਇਆ, ਵੀ ਉਹ ਕਹਿੰਦੇ ਵੀ ਉਦੋਂ ਬਾਅਦ ਕੋਈ ਹਰਕਤ ਕੀਤੀ ਨਹੀਂ, ਤੇਈ ਚੌਵੀ ਦਿਨ ਟੀਕਾ ਲੱਗੇ ਨੂੰ ਹੋ ਗਏ।
ਹੂੰ ਹੂੰ ਠੀਕ ਆ ਬਾਈ।
ਹਾਂ, ਉਹ ਸੀਲ ਸਾਊ ਵਧੀਆ। ਇਹ
ਕਿੰਨਾ ਦੁੱਧ ਸੀ ਇਹਦੀ ਮਾਂ ਥੱਲੇ?
ਚਾਹੇ ਪੱਚੀ ਕਹਾ ਲਓ ਚਾਹੇ ਛੱਬੀ ਕਹਾ ਲਓ, ਪਰ ਪਤਾ ਨਹੀਂ ਆਪਾਂ ਨੂੰ ਤਾਂ।
ਹੂੰ ਝੋਲੀ ਚੰਗੀ ਹੈ ਨਾ।
ਹੂੰ ਝੋਲੀ ਚੰਗੀ ਆ, ਥਣ ਚਾਰ ਹੀ ਆ।
ਖੋਲਿਓ ਬਾਈ, ਤੋਰਿਓ। ਚਾਰ ਥਣ ਆ ਬਾਈ ਕਹਿੰਦਾ ਝੋਲੀ ਚੰਗੀ ਆ ਬਾਈ, ਕੱਦ ਚੰਗਾ, ਬਰੀਡ ਚੰਗੀ ਆ ਬਾਈ, ਪ੍ਰਿੰਟ ਪ੍ਰਿੰਟ ਵੀ ਚੰਗਾ ਤੇ।
ਪ੍ਰਿੰਟ ਵੀ ਚਾਹੇ ਤਾਂ ਨਵਾਈਆਂ ਨਮੂਈਆਂ ਨਹੀਂ, ਨਹੀਂ ਇਦੂ ਵੀ ਚਮਕਣ ਥੋੜੀਆਂ ਆਈਆਂ, ਇਹ ਗਰੀਬ ਥਾਵੇਂ ਜੇ ਆ ਬਸ।
ਹਾਂ, ਟੀਕਾ ਬਾਈ ਕਹਿੰਦਾ ਲੱਗਿਆ ਵਾ ਦੱਸਿਆ ਗਾ।
ਲੱਗਿਆ ਹੋਇਆ ਦੱਸਿਆ ਉਹਨਾਂ ਨੇ।
ਵੈਸੇ ਟੀਕੇ ਦੇ ਕਾਬਲ ਵੀ ਆ ਹਨਾ।
ਕਾਬਲ ਵੀ ਆ, ਮੰਨ ਲਓ ਨਾ ਤਾਂ ਇਹ ਦਸ ਵੀਹ ਦਿਨਾਂ 'ਚ ਹੀ ਬਣਨ ਵਾਲੀ ਆ।
ਹੂੰ ਸਹੀ ਗੱਲ ਆ। ਤੇ ਕੀ ਮੁੱਲ ਆ, ਜਾਇਜ਼ ਆ ਫਿਰ?
ਉਹ ਮੁੱਲ ਕੁਛ ਕਰਾ ਲਓ, ਬਾਈ ਕਰਾ ਲਓ, ਤੇਈ ਕਰਾ ਲਓ, ਸਤਾਰਾਂ ਹਜ਼ਾਰ ਦੀ ਵੱਛੀ ਦੇ ਦਾਂਗੇ ਆਪਾਂ।
ਠੀਕ ਆ ਬਾਈ।
ਹਾਂ,
ਮੁੱਲ ਕਰਾਉਣਾ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ, ਸਤਾਰਾਂ ਹਜ਼ਾਰ ਦੀ ਵੱਛੀ ਦੇ ਦਿਆਂਗੇ ਬਾਈ। ਵੱਛੀ ਚੰਗੀ ਆ, ਪਲੀ ਵੀ ਆ, ਰਾਜੀ ਆ, ਕੱਦ ਕਾਠ ਵਾਲੀ
ਪਲੀ ਵੀ ਆ ਬਸ, ਜੇ ਮੰਨ ਲਓ ਨਾ ਵੀ ਬਣੀ ਹੋਈ ਤੇ ਇਹ ਬਣਨ ਵਾਲੀ ਹੋਈ ਆ।
ਬਣਨ ਵਾਲੀ ਹੋਈ ਆ। ਸਹੀ ਗੱਲ।
ਮਹੀਨਾ ਕ ਸੇਵਾ ਜਾਂ ਚਾਰ ਚੂਰ ਜਾਂ ਫੀਡ ਦਾ ਗੱਟਾ ਖਾ ਖਾ ਨਾ ਵਧੀਆ ਸੈੱਟੀ ਆ, ਜੀਆਂ ਜੂਆਂ ਵਾਲੀਆਂ ਗੋਲੀਆਂ ਦੇ ਕੇ।
ਹੂੰ ਸਹੀ ਗੱਲ ਆ ਬਾਈ।
ਹੂੰ
ਹੂੰ ਕੁਆਲਿਟੀ ਚੰਗੀ ਆ।
ਕੁਆਲਿਟੀ ਚੰਗੀ ਆ, ਥਣ ਇਹਦੇ ਚਾਰ ਹੀ ਆ।
ਹੂੰ ਕਿਆ ਦੂਰ ਦੂਰ ਪਏ ਆ, ਲੈ ਨੇੜ ਤੋਂ ਚੈੱਕ ਕਰ ਲਓ।
ਆ ਦੇਖੋ ਝੋਲ, ਥਣ ਵੀ ਦੂਰ ਦੂਰ ਪਏ ਆ, ਗੁਲਾਬੀ ਥਣ। ਹੂੰ
ਕਿਆ ਬਾਤ। ਅੱਗੇ ਜਰਸੀ, ਕਿੰਨੀ ਉਮਰ ਹੈ ਜੀ?
ਇਹ ਡੇਢ ਕੁ ਸਾਲ ਦੀ ਹੈ ਜੀ।
ਠੀਕ ਆ ਬਾਈ।
ਹਾਂ, ਹੁਣ ਇਹ ਪੰਜਾਬ ਵਾਲੀ ਜਰਸੀ ਆ ਤੇ ਆਈ ਥੋੜੀ ਜਿਹੀ ਬਸ ਗਰੀਬ ਘਰੋਂ ਕਰਕੇ ਤਾਂ ਪਤਲੀ ਆ, ਹੈ ਤਾਂ ਜ਼ਰੂਰ ਪਤਲੀ, ਆਪਾਂ ਐਵੇਂ ਕਹੀ ਜਾਈਏ।
ਹੂੰ ਕੁਆਲਿਟੀ ਚੰਗੀ। ਹੂੰ ਸਹੀ ਗੱਲ ਆ ਬਾਈ। ਝੋਲੀ ਕਿਵੇਂ ਆ?
ਹੈ ਝੋਲੀ ਇਹਦੇ ਦੋ ਫੁੱਟ ਹੈਗੀ ਹੈ ਜੀ। ਆਪਾਂ ਗਲਤ ਗੱਲ ਨਹੀਂ ਕਰਨੀ, ਨਿੱਕੀਆਂ ਨਿੱਕੀਆਂ ਫੁੱਟਾਂ ਆ ਗਈਆਂ ਦੇਖੋ ਵਾਂਗਰ।
ਹੂੰ
ਇਹਦੇ ਰਬੜ ਵੀ ਚੜ ਸਕਦੀ ਆ ਤੇ ਮੰਨ ਲਓ ਚੱਲਦੀਆਂ ਵੀ ਨਹੀਂ, ਇਹ ਛੋਟੀਆਂ ਹੀ ਆ।
ਹੂੰ ਨਾ ਚੱਲਣਾ ਤਾਂ ਕੀ ਨਹੀਂ।
ਚੱਲਣਾ ਤਾਂ ਹੈ ਨਹੀਂ ਜੀ ਇਹਨਾਂ ਨੇ, ਪਰ ਜੇ ਸਾਫ਼ ਕਰਨ ਦੀ ਖਾਤਰ ਮਾੜੀ ਮੋਟੀ ਚੜਾਉਣੀ ਆ ਤਾਂ ਬਾਕੀ ਆਪੋ ਆਪਣੇ ਅਗਲੇ ਦਾ ਦਿਮਾਗ ਆ।
ਹਾਂ ਕੋਈ ਚੱਕਰ। ਹੂੰ ਖੋਲਿਓ। ਸਹੀ ਗੱਲ ਆ, ਖੋਲੋ ਬਾਈ, ਤੋਰੇ।
ਹੂੰ
ਵੱਛੀ ਚੰਗੀ ਆ, ਬਰੀਡ ਚੰਗੀ ਆ, ਫੇਸ ਦੇ ਛੋਟਾ ਛੋਟਾ ਕੰਨ ਬਈ, ਬਰੀਡ ਫੁੱਲ ਆ ਗਈ।
ਆ ਮੂੰਹ ਮੱਥਾ ਦੇਖੋ ਕਿੰਨਾ ਸੋਹਣਾ, ਬੋਦੀ ਬਾਦੀ।
ਕਿਆ ਬਾਤ ਆ। ਤੋਰਾ ਦੇਖੋ ਕਿ ਨਹੀਂ ਬਾਈ?
ਹਾਂ, ਤੋਰਾ ਤਾਰਾ
ਹੂੰ ਤੇ ਕੀ ਮੁੱਲ ਇਹਦਾ ਜਾਇਜ਼ ਆ ਫਿਰ?
ਮੁੱਲ ਕੁਛ ਕਰਾਈ ਚੱਲੋ ਜੀ, ਸੋਲਾਂ ਸਤਾਰਾਂ, ਇਹ ਪੰਦਰਾਂ ਹਜ਼ਾਰ ਰੁਪਏ ਦੀ ਵੱਛੀ ਦੇ ਦੂੰ।
ਠੀਕ ਆ ਬਾਈ, ਮੁੱਲ ਬਾਈ ਕਹਿੰਦਾ ਜਿਹੜਾ ਮਰਜ਼ੀ ਕਰਾ ਲਓ, ਪੰਦਰਾਂ ਹਜ਼ਾਰ ਦੀ ਵੱਛੀ ਦੇ ਦਿਆਂਗੇ।
ਹੂੰ
ਵੱਛੀ ਚੰਗੀ ਆ, ਥਣ ਝੋਲੀ ਚੰਗੀ ਆ ਬਾਈ, ਕੱਦ ਚੰਗਾ, ਬਰੀਡ ਚੰਗਾ, ਛੇਤੀ ਟੀਕਾ ਲੈ ਲੂਗੇ ਤਾਂ
ਹਾਂ, ਇਹ ਬਸ ਮਹੀਨਾ ਕਿ ਰੋਕ ਕੇ ਮਹੀਨੇ ਡੇਢ ਮਹੀਨੇ ਨੂੰ ਲੈ ਜੂ ਇਹ ਖੁਰਾਕ ਦੀ ਖਾ ਕੇ।
ਮਾੜੀ। ਹਾਂ, ਇੱਕ ਅੱਧਾ ਗੱਟਾ।
ਉਹ ਤਾਂ ਮੰਨ ਲਓ ਤਿਆਰ ਹੀ ਆ, ਜੇ ਨਾ ਵੀ ਬਣੀ ਹੋਈ ਤਾਂ ਬੋਲਣ ਵਾਲੀ ਹੋਈ ਆ।
ਹੂੰ ਸਹੀ ਗੱਲ ਆ ਬਾਈ,
ਜੇ ਅਗਲੇ ਨੂੰ ਝੂਠ ਮਾਰਦਾ, ਜੇ ਬਣੀ ਹੋਈ ਕਈ ਵਾਰੀ ਪਤਾ ਵੀ ਨਹੀਂ ਹੁੰਦਾ, ਵਿੱਚ ਸਾਰੇ ਬੰਦੇ ਸੱਚ ਬੋਲਦੇ ਆ।
ਸਹੀ ਗੱਲ ਆ ਬਾਈ।
ਇਹ ਬਸ ਦੋ ਮਹੀਨਾ ਡੇਢ ਮਹੀਨਾ ਸੇਵਾ ਲਊਗੀ, ਇਹ ਦੋ ਗੱਟੇ ਫੀਡ ਦੇ ਖਾਊਗੀ।
ਹੂੰ ਲਓ, ਤੇ ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਵੀਰੇ।